ਸਹੀ ਗੱਲ ਆ ਵੀਰੇ, ਜਿਵੇਂ ਸੌ ਡੇਢ ਸੌ ਕਿਲੋਮੀਟਰ ਚਲਾਉਣਾ ਨਾ ਜਾਂ ਘੱਟ ਚਲਾਉਣਾ ਆਪਾਂ, ਉਹਦੇ ਲਈ ਤਾਂ ਆਹ ਗੇਅਰਾਂ ਵਾਲੇ ਆਹ ਲੋਟ ਨੇ ਆਪਣੇ ਬਜਟ ਜੇ 'ਚ।
ਠੀਕ ਹੈ ਜੀ।
ਹਾਂ ਹਾਂ, ਆਪਣੇ ਕੋਲ ਅੱਗੇ ਵਾਂਗੂ ਜਿਵੇਂ ਆਪਾਂ ਪੰਜ ਗਰਾਈਆਂ ਦੇ ਰਸਤੇ ਤੇ ਟਰਾਈ ਲੈਣ ਆਉਂਦੇ ਆ, ਤੇ ਸਾਡੇ ਕੋਲ ਸਾਈਕਲ ਹੈਗੇ ਦੋ Raleigh ਦੇ ਤੇ ਇੱਕ ਸਨਕ੍ਰੋਸ ਦਾ ਤੇ ਇੱਕ ਫਾਇਰਫੌਕਸ ਦਾ, ਤੇ ਟਰਾਈ ਲੈਣ ਆਏ ਹੋਏ ਸੀ ਇੱਧਰ ਤੇ ਕਰਾਉਂਦੇ ਆ ਗੱਲਬਾਤ ਬਾਈ ਉਹਨਾਂ ਨੂੰ, ਕਿਵੇਂ ਐਕਸਪੀਰੀਅੰਸ ਰਿਹਾ ਸਾਈਕਲਾਂ ਦਾ, ਕਿਵੇਂ ਚਲਾਏ ਤੇ ਕਿੱਦਾਂ ਲੱਗੇ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਦੱਸਿਓ ਵੀਰੇ, ਕਿਵੇਂ ਰਿਹਾ ਸਾਈਕਲ ਆਪਾਂ ਜਿਵੇਂ ਚਲਾ ਕੇ ਦੇਖੇ?
ਸਾਈਕਲਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਬਾਈ ਜੀ। ਤੇ ਕਿਉਂਕਿ ਅਸੀਂ ਆਮ ਅ, ਮੇਰਾ ਪਿੰਡ ਸ਼ਾਹਪੁਰ ਕਲਾਂ, ਨੇੜੇ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ ਹੈ, ਤੇ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਹਾਂ।
ਠੀਕ ਹੈ ਜੀ। ਧੰਨਵਾਦ ਵੀਰੇ।
ਤੇ ਬਾਕੀ ਸਾਡੇ ਵੱਡੇ ਵੀਰ ਹਰਜਿੰਦਰ ਅਨੂਪਗੜ੍ਹ ਜੀ, ਤੇ ਉਹ ਵੀ ਅ, ਤੁਹਾਡੇ ਕੋਲ ਵਿਜ਼ਿਟ ਕਰਦੇ ਰਹਿੰਦੇ ਨੇ, ਉਹਨਾਂ ਨੇ ਵੀ ਸਾਨੂੰ ਦੱਸਿਆ ਸੀਗਾ ਵੀ ਕਹਿੰਦੇ ਬਾਈ ਬਲਜੀਤ ਜੀ ਦਾ ਵੀ ਉੱਥੋਂ ਉਹਨਾਂ ਕੋਲੇ ਬ੍ਰਾਂਡ ਦੇ ਸਾਈਕਲ ਮਿਲਦੇ ਨੇ।
ਹਾਂਜੀ ਵੀਰੇ। ਹਾਂਜੀ ਬਾਈ, ਮਿੱਤਰ ਨੇ ਬਾਈ। ਹਾਂ। ਠੀਕ ਹੈ ਬਾਈ।
ਤੇ ਅਸੀਂ ਸਾਰਾ ਅ, ਪਟਿਆਲਾ, ਬਰਨਾਲਾ, ਸੰਗਰੂਰ ਸਾਰੇ ਕਿਤੋਂ ਪਹਿਲਾਂ ਅਸੀਂ ਦੇਖ ਕੇ ਆਏ ਆਂਗੇ ਸਾਈਕਲ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਪਰ ਤੁਹਾਡੀਆਂ ਵੀਡੀਓ ਦੇਖੀਆਂ ਤੇ ਉਰੇ ਆ ਕੇ ਸਾਨੂੰ ਬਿਲਕੁਲ ਹੀ ਪਤਾ ਲੱਗਿਆ ਵੀ ਬਹੁਤ ਹੀ ਵਧੀਆ ਸਾਈਕਲ ਨੇ ਤੁਹਾਡੇ, ਤੇ ਬ੍ਰਾਂਡ ਦੇ ਸਾਈਕਲ ਨੇ, ਚਲਾਈ ਦੇ ਵਿੱਚ ਬੜੇ ਵਧੀਆ ਨੇ।
ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ, ਸ਼ੁਕਰੀਆ ਬਾਈ ਤੁਹਾਡਾ।
ਹਾਂਜੀ ਹਾਂਜੀ।
ਤੇ ਬਾਕੀ ਵੀਰੇ, ਜਿਵੇਂ ਹੁਣ ਆਪਾਂ ਜ਼ਿਆਦਾਤਰ ਜਿਵੇਂ Raleigh ਤੁਹਾਨੂੰ ਦੱਸਿਆ ਗਾ, Raleigh ਦੀ ਚਲਾਈ ਤੁਹਾਨੂੰ ਕਿਵੇਂ ਲੱਗੀ ਵੀਰੇ ਉਹਦੀ?
ਹਾਂਜੀ ਹਾਂਜੀ। Raleigh ਦੀ ਚਲਾਈ ਬਹੁਤ ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਤੇ ਦੂਸਰੇ ਜਿਹੜੇ ਆਪਾਂ ਆਮ ਲੈ ਲੈਂਦੇ ਆ, ਸਾਡੇ ਕੋਲ ਉਹ ਵੀ ਹੈਗਾ ਪਹਿਲਾਂ, ਤੇ ਉਹਨਾਂ ਨਾਲੋਂ ਕਾਫੀ ਫਰਕ ਹੈ ਇਹਨਾਂ ਦਾ।
ਹਾਂਜੀ ਹਾਂਜੀ। ਹਾਂਜੀ। ਕਾਫੀ ਫਰਕ ਆ ਹਨਾ ਬਾਈ ਲੋਕਲ, ਹਾਂ ਲੋਕਲ ਬ੍ਰਾਂਡ ਨਾਲੋਂ।
ਸਮੂਥ ਚੱਲਦੇ ਨੇ ਲੋਕਲ ਬ੍ਰਾਂਡ ਨੂੰ ਬਿਲਕੁਲ ਫਰਕ ਹੈਗਾ।
ਠੀਕ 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 ਹੈ ਬਾਈ।
ਤੇ ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਵਿਜ਼ਿਟ ਕਰੋ ਬਾਈ ਕੋਲੇ, ਤੇ ਇੱਕ ਵਾਰੀ ਪੈਸੇ ਲੱਗ ਜਾਂਦੇ ਨੇ, ਠੀਕ ਹੈ, ਪਰ ਚੀਜ਼ ਬ੍ਰਾਂਡ ਦੀ ਲਓ ਜਿਹੜੀ ਤੁਹਾਨੂੰ ਬਾਰ-ਬਾਰ ਫਿਰ ਪਛਤਾਉਣਾ ਨਾ ਪਵੇ, ਬਾਰ-ਬਾਰ ਉਹਦੀ ਰਿਪੇਅਰ ਨਾ ਕਰਾਉਣੀ ਪਵੇ।
ਠੀਕ ਹੈ ਵੀਰੇ। ਹਾਂਜੀ ਬਾਈ। ਸਹੀ ਗੱਲ ਆ ਵੀਰੇ। ਸਹੀ ਗੱਲ ਆ ਵੀਰੇ। ਹਾਂਜੀ ਹਾਂ, ਸਹੀ ਹੈ, ਸਹੀ ਹੈ ਵੀਰੇ, ਕਿਉਂਕਿ ਨਾ ਕੱਲ੍ਹ ਵੀਰੇ ਮੇਰੇ ਕੋਲ ਸੱਜਣ ਮਿੱਤਰ ਆਏ ਸੀ, ਆਪਾਂ ਉਹਨਾਂ ਨੂੰ ਨਾ ਸਨਕ੍ਰੋਸ ਦਾ ਹੀ ਸਾਈਕਲ ਦਿੱਤਾ ਗਾ।
ਹਾਂਜੀ, ਠੀਕ ਹੈ ਜੀ,
ਉਹਨਾਂ ਕੋਲ ਵੀ ਪਹਿਲਾਂ ਲੋਕਲ ਸਾਈਕਲ ਸੀਗੇ ਤੇ ਉਹਨਾਂ ਨੇ ਇਹੀ ਚੀਜ਼ ਕਿਹਾ ਵੀ ਜਿਹੜੇ ਉਹ ਲੋਕਲ ਹੁੰਦੇ ਆ, ਉਹ ਛੇ ਕੁ ਮਹੀਨੇ ਹੀ ਚੱਲਦੇ ਆ, ਉਦੋਂ ਬਾਅਦ ਆਪਾਂ ਤੂੜੀ ਵਾਲੇ ਖੜਾ ਹੁੰਦਾ ਜਾਂ ਫਿਰ ਉਹ ਕਬਾੜ 'ਚ ਗਿਆ ਹੁੰਦਾ, ਇਹ ਆਪਾਂ ਪੱਕਾ ਕਹਿੰਦੇ ਆ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ। ਇੱਕ ਗੱਲ ਹੋਰ ਹੈ, ਚਲੋ ਮੈਂ ਕਿਸੇ ਉਹ ਨਹੀਂ ਕਰਦਾ ਹੈਗਾ, ਪਰ ਮੈਂ ਜ਼ਿਆਦਾਤਰ ਦੇਖਿਆ ਜਾ ਕੇ ਵੀ ਲੋਕਾਂ ਨੂੰ ਬਹੁਤ ਘੱਟ ਨੌਲੇਜ ਹੈ, ਜਿਵੇਂ ਤੁਹਾਨੂੰ ਬੜੀ ਨੌਲੇਜ ਹੈਗੀ ਸਾਈਕਲਾਂ ਬਾਰੇ।
ਹਾਂਜੀ ਹਾਂ। ਹਾਂਜੀ ਹਾਂ। ਨਹੀਂ ਚਲੋ ਹਾਂਜੀ, ਮਹਾਰਾਜ ਮਿਹਰ ਕਰ।
ਸਾਡਾ ਲੈਣ ਦਾ ਮਕਸਦ ਵੀ ਇਹੀ ਹੈ ਵੀ ਜਦੋਂ ਅਸੀਂ ਇੱਕ ਨੌਲੇਜ ਵਾਲੇ ਜਿਹੜੇ ਖੁਦ ਚਲਾਉਂਦੇ ਨੇ, ਖੁਦ ਐਕਸਪੀਰੀਅੰਸ ਹੈ ਜਿਹੜਾ, ਉਹਨਾਂ ਨੂੰ ਸਾਈਕਲ ਲੈਣ ਦਾ ਜ਼ਿਆਦਾ ਫਾਇਦਾ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਇਹਦੀ ਮੇਨਟੇਨੈਂਸ ਕਿਵੇਂ ਕਰਨੀ।
ਠੀਕ ਆ ਬਾਈ। ਤੇ ਸ਼ੁਕਰੀਆ ਬਾਈ। ਚਲੋ ਆਜੋ ਚੱਲਦੇ ਹਾਂ ਆਪਾਂ ਘਰੇ, ਕਰਦੇ ਹਾਂ ਗੱਲਾਂ ਬਾਤਾਂ ਬਾਕੀ ਉੱਥੇ ਜਾ ਕੇ। ਟਰਾਈ ਲੈ ਚੁੱਕੇ ਹਾਂ ਅਸੀਂ ਤੇ ਚੱਲਦੇ ਹਾਂ ਘਰੇ ਬਾਈ। ਆਰਡਰ ਹੁੰਦੇ ਆ ਉਹ ਪੂਰੀ ਐਨ ਤੁਸੀਂ ਸੀਟ ਦੇਖਿਓ ਉਹਨਾਂ ਦੀ ਕਿਵੇਂ ਉੱਚੀ ਚੱਕੀ ਹੁੰਦੀ ਆ ਪੂਰੀ।
ਬਿਲਕੁਲ ਬਿਲਕੁਲ, ਅੱਗੇ ਨੂੰ ਝੁਕਾਅ ਹੁੰਦਾ ਉਹਨਾਂ ਦਾ।
ਹਾਂ ਹਾਂ ਹਾਂ, ਉਹ ਚੀਜ਼ ਨਹੀਂ ਰੱਖਦੇ ਹੈਗੇ ਆਪਾਂ ਵੀ ਉਹ ਨਾ ਦੇਖੀਏ ਵੀ ਹਾਂ ਯਾਰ ਉੱਚੀ ਚੱਕ ਲਈ ਐ ਬੁਰੀ ਲੱਗਦੀ ਆ, ਲੱਤ ਦਾ ਦੇਖੇ ਵੀਰੇ ਬਸ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ ਜੀ ਹਾਂ, ਥੋੜੀ ਹੁਣ ਸਪੀਡ ਬਣ ਜੂ ਜੀ ਹੋਰ। ਰੂਟ ਥ੍ਰੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ। ਤੇ ਅੱਜ ਸੋਲਾਂ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਵੀਰ ਆਪਣੇ ਕੋਲ ਪਹੁੰਚੇ ਆ ਤੇ ਕਰਦੇ ਆ ਗੱਲਬਾਤ ਕਿੱਥੋਂ ਆਏ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਦੱਸਿਓ ਵੀਰੇ ਕਿੱਥੋਂ ਆਏ?
ਤੇ ਅਸੀਂ ਜੀ ਪਿੰਡ ਸ਼ਾਹਪੁਰ ਕਲਾਂ, ਨੇੜੇ ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ ਤੋਂ ਆਏ ਹਾਂ।
ਜੀ।
ਤੇ ਅਸੀਂ ਨੇ Raleigh ਦਾ ਗਲੈਪਸ ਮਾਡਲ ਐਮ ਟੀ ਵੀ ਦੇ ਵਿੱਚ ਬਾਈ ਤੋਂ ਲਿਆ ਹੈਗਾ।
ਹਾਂਜੀ ਹਾਂਜੀ ਵੀਰੇ।
ਤੇ ਸਾਨੂੰ ਅਸੀਂ ਬਾਈ ਦੀਆਂ ਵੀਡੀਓ ਦੇਖਦੇ ਹੁੰਦੇ ਸੀਗੇ ਤੇ ਜਾਂ ਸਾਡੇ ਵੱਡੇ ਵੀਰ ਹਰਜਿੰਦਰ ਅਨੂਪਗੜ੍ਹ ਜੀ, ਜਿਹੜੇ ਘੁਮੱਕੜਨਾਮਾ ਦੇ ਉਹ ਨੇਗੇ, ਤੇ ਉਹਨਾਂ ਨੇ ਉਹ ਵੀ ਇੱਥੋਂ ਸਾਈਕਲ ਲੈ ਕੇ ਗਏ ਨੇ ਪਿਛਲੇ ਮਹੀਨੇ, ਤੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਠੀਕ ਹੈ ਵੀਰੇ। ਹਾਂਜੀ ਬਾਈ।
ਉਹਨਾਂ ਨੇ ਮੈਨੂੰ ਦੱਸਿਆ ਵੀ ਬਾਈ ਬਲਜੀਤ ਕੋਲੇ ਤੁਸੀਂ ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ, ਵੀ ਉਹਨਾਂ ਕੋਲੇ ਜਾਓ।
ਠੀਕ ਠੀਕ ਹੈ। ਹਾਂਜੀ ਵੀਰੇ।
ਤੇ ਅਸੀਂ ਆ ਕੇ ਦੇਖਿਆ ਇੱਥੇ ਸੈਕਿੰਡ ਹੈਂਡ ਵੀ ਸਾਈਕਲ ਨੇ ਬਹੁਤ ਵਧੀਆ, ਤੇ ਅਸੀਂ ਨਵਾਂ ਲਿਆ ਹੈਗਾ।
ਠੀਕ ਹੈ। ਠੀਕ ਹੈ ਵੀਰੇ। ਠੀਕ ਹੈ ਬਾਈ ਜੀ।
ਤੇ ਸਾਨੂੰ ਆ ਕੇ ਇੱਥੇ ਬਹੁਤ ਤਸੱਲੀ ਹੋਈ ਹੈ ਜਿਹੜੀ।
ਠੀਕ ਹੈ ਜੀ। ਧੰਨਵਾਦ ਵੀਰੇ।
ਹਾਂ, ਤੇ ਬਹੁਤ ਵਧੀਆ ਸਾਈਕਲ ਹੈ।
ਠੀਕ ਹੈ ਜੀ।
ਅਸੀਂ ਇਹਦੀ ਰਾਈਡ ਵੀ ਲੈ ਕੇ ਆਏ ਆਂਗੇ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਮੈਂ ਸਾਰੇ ਸੱਜਣ ਮਿੱਤਰਾਂ ਨੂੰ ਕਹੂੰਗਾ ਵੀ ਜੇ ਤੁਸੀਂ ਸਾਈਕਲ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਆ ਕਰੋ ਬਾਈ ਦੇ ਕੋਲੇ ਆ ਕੇ, ਤੇ ਤੁਸੀਂ ਵਿਜ਼ਿਟ ਕਰੋਗੇ ਜਾਂ ਸੌ ਪਰਸੈਂਟ ਲੈ ਕੇ ਜਾਓਗੇ, ਤੇ ਕਿਉਂਕਿ ਬ੍ਰਾਂਡ ਦੇ ਸਾਈਕਲ ਨੇ ਬਾਹਰਲੇ ਤੇ ਵਧੀਆ ਸਸਤੇ ਰੇਟਾਂ 'ਚ ਮਿਲਦੇ ਨੇ।
ਹਾਂਜੀ ਵੀਰੇ। ਹਾਂਜੀ। ਠੀਕ ਹੈ। ਹਾਂਜੀ ਹਾਂਜੀ ਵੀਰੇ। ਠੀਕ ਆ ਬਾਈ। ਤੇ ਹਾਂਜੀ, ਠੀਕ ਹੈ ਵੀਰੇ। ਠੀਕ ਆ ਜੀ, ਧੰਨਵਾਦ ਵੀਰੇ, ਸ਼ੁਕਰੀਆ ਤੁਹਾਡਾ। ਤੇ ਕੁਛ ਕਹਿਣਾ ਚਾਹੋਗੇ ਵੀਰੇ?
ਹਾਂਜੀ,
ਠੀਕ ਹੈ ਜੀ, ਧੰਨਵਾਦ ਵੀਰੇ ਤੁਹਾਡਾ। ਤੇ ਬਾਈ ਉਹਨਾਂ ਨੂੰ ਦਿੱਤਾ ਆਪਾਂ Raleigh ਦਾ ਗੈਲਪ ਮਾਡਲ, ਜਿਵੇਂ ਆਪਣਾ ਨਾ ਇਹ ਪਹਿਲਾਂ ਫਗਵਾੜੇ ਪਹੁੰਚਾਇਆ ਸੀਗਾ ਆਪਾਂ, ਇੱਕ ਡਿਲੀਵਰ ਕਰਿਆ ਤੇ ਇੱਕ ਨਵੇਂ ਸ਼ਹਿਰ ਗਿਆ ਗਾ। ਉਹਨਾਂ ਦਾ ਵੀ ਵਧੀਆ ਰਿਵਿਊ ਆਇਆ। ਇਹਦੇ ਸਸਪੈਂਸ਼ਨ ਸ਼ੌਕਰ ਲੌਕ ਆਊਟ ਤੇ ਐਲੂਮੀਨੀਅਮ ਦੇ ਵਿੱਚ ਤੇ ਡਬਲ ਡਿਸਕ ਬ੍ਰੇਕ, ਸਾਢੇ ਸਤਾਈ ਇਹਦੇ ਡਬਲਿਊ ਟੀ ਵੀ ਦੇ ਟਾਇਰ ਤੇ ਬਾਕੀ ਸ਼ਿਮਾਨੋ ਦੇ ਸਾਰਾ ਸ਼ਿਫਟਰ ਵਗੈਰਾ, ਡਰੇਲਰ ਇਹਨਾਂ ਦੇ ਸ਼ਿਮਾਨੋ ਦੇ ਲੱਗੇ ਹੋਏ ਆ। ਬਹੁਤ ਸੋਹਣਾ ਮਾਡਲ ਆ ਤੇ ਬਹੁਤ ਹੀ ਵਾਜਬ ਰੇਟ ਦੇ ਵਿੱਚ ਦਿੱਤਾ ਬਾਈ ਉਹਨਾਂ ਨੂੰ। ਠੀਕ ਹੈ ਜੀ, ਸ਼ੁਕਰੀਆ ਬਾਈ ਤੁਹਾਡਾ, ਧੰਨਵਾਦ ਵੀਰੇ Akaal Old Cycle ਪਹੁੰਚਣ ਤੇ।
ਓਕੇ ਜੀ, ਧੰਨਵਾਦ ਜੀ।
ਤੇ ਵੱਡੀ ਗੱਲ ਬਾਈ ਅਨੂਪ ਗੜੀ ਹੋਣੀ ਆ ਬਾਈ, ਵਧੀਆ ਚਲੋ ਆਪਣੇ ਨਾਲ ਹਨਾ ਮਿੱਤਰਤਾ ਵਾਂਗੂ ਖੜੇ ਆ ਤਾਂ ਮੋਢੇ ਨਾਲ ਮੋਢਾ ਜੋੜੀ, ਉਹਨਾਂ ਦਾ ਵੀ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਨਾਂ ਦਾ ਤਾਂ ਬਹੁਤ ਯੋਗਦਾਨ ਹੈ ਜੀ ਉਹ ਤਾਂ।
ਹਾਂਜੀ ਹਾਂ, ਹਾਂਜੀ ਹਾਂਜੀ, ਤੇ ਸ਼ੁਕਰੀਆ ਜੀ, ਧੰਨਵਾਦ ਵੀਰੇ। ਤੇ ਵੱਡੀ ਗੱਲ ਆ ਵੀਰੇ, ਇੱਕ ਚੀਜ਼ ਮੈਨੂੰ ਸੱਚੋ ਹੋਰ ਦੱਸਿਓ, ਆਪਾਂ ਜਿਹੜਾ ਮੈਸੇਜ ਰੱਖਦੇ ਹੁੰਦੇ ਆ ਵੀਡੀਓ ਦੇ ਵਿੱਚ, ਜਿਵੇਂ ਅੱਜ ਕੱਲ੍ਹ ਦੀ ਵੀਰੇ ਜਨਰੇਸ਼ਨ ਆ ਥੋੜ੍ਹੀ ਜਿਹੀ ਨਾ ਨਸ਼ੇ ਵੱਲ ਜ਼ਿਆਦਾ ਜਾ ਰਹੀ ਆ, ਇੱਕ ਉਹਦੇ ਬਾਰੇ ਮੈਂ ਮੈਸੇਜ ਆ ਦੇ ਦਿਓ ਜੀ ਇੱਕ।
ਹੂੰ, ਬਿਲਕੁਲ ਜੀ, ਬਿਲਕੁਲ। ਨਸ਼ੇ ਬਾਰੇ ਤਾਂ ਜੀ ਹੁਣ ਦੇਖੋ ਆਪਾਂ ਪਿੰਡਾਂ ਪਿੰਡਾਂ 'ਚ ਬੜਾ ਬੁਰਾ ਹਾਲ ਹੈ।
ਹਾਂਜੀ ਹਾਂਜੀ
ਪੰਜਾਬ ਸਰਕਾਰ ਵੱਲੋਂ ਵੀ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਜੇ ਆਪਾਂ ਕੋਈ ਸਾਈਕਲਿੰਗ ਵੱਲ ਜਾਂ ਸਿਹਤ ਵੱਲ ਧਿਆਨ ਦੇਣਗੇ ਨੌਜਵਾਨ, ਜਿਵੇਂ ਉਹਦੇ ਵਿੱਚੋਂ ਇੱਕ ਪਾਰਟ ਸਾਈਕਲਿੰਗ ਹੈ, ਜੇ ਇਹਦੇ ਧਿਆਨ ਦੇਣਗੇ ਤਾਂ ਆਟੋਮੈਟਿਕ ਉਹਨਾਂ ਦਾ ਧਿਆਨ ਉਧਰੋਂ ਹਟੂਗਾ, ਕਿਉਂਕਿ ਆਪਾਂ ਧੱਕੇ ਨਾਲ ਨਹੀਂ ਹਟਾ ਸਕਦੇ, ਪਰ ਉਹਨਾਂ ਦਾ ਜੇ ਮਨ ਬਦਲੂਗਾ, ਸਾਈਕਲਿੰਗ ਵੱਲ ਜਾਣਗੇ ਜਾਂ ਜਿੰਮ ਜਾਣਗੇ ਜਾਂ ਖੇਡਾਂ ਵੱਲ ਉਤਸ਼ਾਹਿਤ ਹੋਣਗੇ, ਹਾਂ ਗਰਾਊਂਡਾਂ ਨਾਲ ਜੁੜਨਗੇ, ਫੇਰ ਹੀ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਸਹੀ ਹੈ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਸਹੀ ਆ ਵੀਰੇ, ਗਰਾਊਂਡਾਂ ਨਾਲ ਜੁੜਨਗੇ। ਹਾਂਜੀ ਹਾਂਜੀ, ਠੀਕ ਆ।
ਇਸ ਲਈ ਜਿਹੜਾ ਕਿਸੇ ਦਾ ਮਨ ਹੈ, ਠੀਕ ਹੈ, ਤਾਂ ਸਾਈਕਲਿੰਗ ਵੱਲ ਆਓ, ਖੇਡਾਂ ਵੱਲ ਆਓ।
ਹਾਂਜੀ। ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਨਵੇਂ ਬੱਚਿਆਂ ਨੂੰ, ਜਿਵੇਂ ਹੁਣ ਮੇਰਾ ਬੇਟਾ ਹੈਗਾ, ਇਹਨੂੰ ਵੀ ਸ਼ੌਂਕ ਹੈ ਸਾਈਕਲਿੰਗ ਦਾ, ਖਾਸ ਕਰਕੇ ਇਹਦੇ ਲਈ ਵੀ ਮੈਂ ਲੈ ਰਿਹਾ ਵੀ ਇਹ ਸਾਈਕਲਿੰਗ ਵੱਲ ਜਾਵੇ ਤੇ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ 'ਚ ਕੀ ਪਤਾ ਨਸ਼ੇ ਪੱਤੇ ਦੇ ਦੀ ਲਾਗ ਲੱਗ ਜਾਂਦੀ, ਵੀ ਉੱਧਰੋਂ ਉਹਦਾ ਧਿਆਨ ਹਟੇ।
ਹਾਂਜੀ ਹਾਂਜੀ। ਸਹੀ ਆ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਜੀ।
ਹਾਂਜੀ,
ਤੇ ਸ਼ੁਕਰੀਆ ਤੁਹਾਡਾ, ਧੰਨਵਾਦ ਜੀ ਤੁਹਾਡਾ। ਤੇ Akaal Old Cycle ਪਹੁੰਚੇ ਅੱਜ, ਸੇਵਾ ਦਾ ਮੌਕਾ ਦਿੱਤਾ ਆਪਾਂ ਨੂੰ, ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ ਜੀ।
ਥੋੜ੍ਹਾ ਜ਼ੂਮ ਬਣਾ ਦਿਓ ਜਿਵੇਂ ਆਹ ਦੇਖੋ ਬੋਲਾਂ ਵਾਲਾ ਵੀ
ਠੀਕ ਹੈ ਜੀ।
ਹਲਕਾ ਦੇਖੋ
ਹੂੰ
ਜਿਵੇਂ ਐਂ ਲੱਗਦਾ ਜਿਵੇਂ ਆਹ ਟਾਇਰ ਆ ਨਾ, ਉਹ ਰੇਲਾ ਵੀ ਬਾਈ ਹੁਣ।
ਹੂੰ।
ਠੀਕ ਆ, ਠੀਕ ਆ ਬਾਈ, ਵਧੀਆ।
ਥੱਲੇ ਲੈ ਜੂ ਜੀ, ਹੈ ਨਾ? ਇਹ ਥੋੜੀ ਸੀਟ ਗਾਹਾਂ ਕਰਦੇ ਮੜੀ ਜੀ। ਆ ਵੀ ਚਾਹੇ ਪਿੱਛੋਂ ਕੱਢ ਹੀ ਦਿਓ ਜੀ, ਆ ਕਾਠੀ ਜੀ।
ਚਲੋ ਠੀਕ ਹੈ।
ਬੈਠਣ ਦਾ ਮੈਂ ਕਿਹਾ ਪਰਲੀ ਸਾਈਡ ਦੀ ਹੋ ਜੂ ਕਿਵੇਂ ਬੈਠੇ।